ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਵੀਹ ਅਪ੍ਰੈਲ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਵੇਂ ਆਪਾਂ ਕੱਲ੍ਹ ਵੀ ਦੱਸਿਆ ਹੋਇਆ ਸੀਗਾ ਕਿ ਪੰਜਾਬ ਦੇ ਵਿੱਚ ਸ਼ਾਮ ਵੇਲੇ ਜਾਂ ਰਾਤ ਵੇਲੇ ਮੀਂਹ ਦੀ ਸੰਭਾਵਨਾ ਸੀਗੀ, ਪਰ ਕੱਲ੍ਹ ਤਕਰੀਬਨ ਪੰਜਾਬ ਦਾ ਮੌਸਮ ਸਾਰੇ ਹੀ ਖੇਤਰਾਂ ਦੇ ਵਿੱਚ ਸਾਫ਼ ਰਹਿ ਗਿਆ, ਬੱਦਲਵਾਈ ਵਾਲਾ ਰਹਿ ਗਿਆ। ਮੀਂਹ ਕਿਸੇ ਵੀ ਖੇਤਰ ਦੇ ਵਿੱਚ ਨਹੀਂ ਦੇਖਿਆ ਗਿਆ, ਪਰ ਪੂਰਾ ਲਗਾਤਾਰ ਚੱਲ ਰਿਹਾ ਸੀਗਾ। ਜਿਵੇਂ ਇੱਕ ਦਿਨ ਪਹਿਲੋਂ ਪਰਸੋਂ ਹਵਾ ਦਾ ਜਿਹੜਾ ਦੌਰ ਸੀਗਾ, ਜਾਣੀ ਕਿ ਮੀਂਹ ਹਨੇਰੀ ਦਾ ਦੌਰ ਮਾਲਵੇ ਦੇ ਵਿੱਚ ਲੱਗਾ ਅਤੇ ਕੱਲ੍ਹ ਜਾਣੀ ਕਿ ਸ਼ਾਮ ਵੇਲੇ ਇਹ ਦੌਰ ਪਹਾੜੀ ਖੇਤਰਾਂ ਵੱਲ ਨੂੰ ਹੋ ਨਿਕਲਿਆ, ਜਿਸ ਕਰਕੇ ਪੰਜਾਬ ਦਾ ਮੌਸਮ ਤਕਰੀਬਨ ਮੀਂਹ ਤੋਂ ਰਹਿਤ ਰਹਿ ਗਿਆ। ਕੱਲ੍ਹ ਰਾਤ ਵੇਲੇ ਜਾਣੀ ਕਿ ਜਿਹੜੀ ਲੰਘੀ ਰਾਤ ਉਹਦੇ ਵਿੱਚ ਜੰਮੂ ਕਸ਼ਮੀਰ, ਹਿਮਾਚਲ ਇਹਨਾਂ ਖੇਤਰਾਂ ਦੇ ਵਿੱਚ, ਪਹਾੜੀ ਖੇਤਰਾਂ ਦੇ ਵਿੱਚ ਵੱਡੇ ਪੱਧਰ 'ਤੇ ਮੀਂਹ ਹਨੇਰੀ ਦਾ ਦੌਰ ਦੇਖਿਆ ਗਿਆ ਅਤੇ ਤੂਫਾਨ ਜਾਂ ਬਰੀਕ ਗੜੇਮਾਰੀ ਵੀ ਦੇਖੀ ਗਈ। ਇਹ ਸਿਸਟਮ ਅਜੇ ਵੀ ਪੰਜਾਬ ਦੇ ਵਿੱਚ ਬਰਕਰਾਰ ਹੈ, ਕਿਉਂਕਿ ਲਗਾਤਾਰ ਪੁਰੇ ਦੀਆਂ ਹਵਾਵਾਂ ਚੱਲ ਰਹੀਆਂ ਹਨ ਅਤੇ ਅਰਬ ਸਾਗਰ ਤੋਂ ਨਮੀ ਵਾਲੀਆਂ ਹਵਾਵਾਂ ਪੰਜਾਬ ਦੇ ਵਿੱਚ ਆ ਰਹੀਆਂ ਹਨ। ਅੱਜ ਵੀਹ ਅਪ੍ਰੈਲ ਨੂੰ ਸਵੇਰ ਵੇਲੇ ਤੋਂ ਲਗਾਤਾਰ ਤੇਜ਼ ਹਵਾਵਾਂ ਅਤੇ ਬੱਦਲਵਾਈ ਬਣੀ ਹੋਈ ਹੈ। ਇਹ ਸਿਸਟਮ ਅੱਜ ਵੀ ਇੱਥੇ ਪੰਜਾਬ ਦੇ ਵਿੱਚ ਰਹੇਗਾ ਅਤੇ ਅੱਧੀ ਰਾਤ ਤੱਕ ਐਕਟਿਵ ਰਹੇਗਾ। ਜੇਕਰ ਅੱਜ ਦਿਨ ਵੇਲੇ ਧੁੱਪ ਲੱਗਦੀ ਹੈ ਅਤੇ ਜਿਨ੍ਹਾਂ ਖੇਤਰਾਂ ਦੇ ਵਿੱਚ ਲੱਗਦੀ ਹੈ, ਉੱਥੇ ਦੁਪਹਿਰ ਤੋਂ ਬਾਅਦ ਹੀਟ ਸੈੱਲ ਬਣ ਸਕਦੇ ਹਨ। ਕੁਝ ਕੁ ਖੇਤਰਾਂ ਦੇ ਵਿੱਚ ਹੋ ਸਕਦਾ ਕਿ ਸਵੇਰ ਵੇਲੇ, ਕਿਉਂਕਿ ਬੱਦਲਵਾਈ ਬਣੀ ਹੋਈ ਹੈ, ਕਿਣਮਿਣ ਹੋ ਜਾਵੇ ਜਾਂ ਛਿੱਟ ਛਰਾਟਾ ਹੋ ਜਾਵੇ, ਇਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਪਰ ਜਿਹੜੇ ਖੇਤਰਾਂ ਦੇ ਵਿੱਚ ਦੁਪਹਿਰ ਤੋਂ ਬਾਅਦ ਜਾਂ ਪਹਿਲੋਂ ਧੁੱਪ ਲੱਗਦੀ ਹੈ, ਉਹਨਾਂ ਖੇਤਰਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਮੀਂਹ ਹਨੇਰੀ ਦਾ ਦੌਰ ਦੇਖਣ ਨੂੰ ਮਿਲ ਸਕਦਾ ਹੈ। ਖਾਸ ਕਰਕੇ ਪੁਆਧ ਖੇਤਰ, ਮਾਝਾ ਖੇਤਰ, ਦੁਆਬਾ ਖੇਤਰ, ਮਾਲਵੇ ਦੇ ਵਿੱਚ ਤੇਜ਼ ਹਨੇਰੀ ਚੱਲ ਸਕਦੀ ਹੈ, ਪਰ ਮੀਂਹ ਦੀ ਸੰਭਾਵਨਾ ਉਹਨਾਂ ਖੇਤਰਾਂ ਦੇ ਵਿੱਚ ਨਾ ਮਾਤਰ ਜਿਹੀ ਰਹੇਗੀ। ਪੰਜਾਬ ਦੇ ਵਿੱਚ ਅੱਜ ਵੀ ਸਿਸਟਮ ਬਰਕਰਾਰ ਹੈ, ਮੀਂਹ ਦੀ ਉਮੀਦ ਅੱਜ ਵੀ ਰਹੇ।